Viewers, welcome back in our program. ਜੀ ਡਾਕਟਰ ਸਾਹਿਬ, ਇਸ ਤੋਂ ਪਹਿਲਾਂ ਕਿ ਮੈਂ ਲਿਖਤ ਪੜ੍ਹਾਂ, ਤੁਸੀਂ ਜਿਹੜੇ ਲਾਈਵ ਮੈਸੇਜ ਆਏ ਨੇ ਉਹ ਸਾਡੇ ਦਰਸ਼ਕਾਂ ਨੂੰ ਦੱਸ ਦਿਓ।
ਹਾਂਜੀ, ਵੀਰ ਸਤਪਾਲ ਸਿੰਘ ਪੁਰੇਵਾਲ ਸੀਐਟਲ ਤੋਂ ਲਿਖਦੇ ਨੇ, ਹੱਕ ਸੱਚ ਦੇ ਪਹਿਰੇਦਾਰੋ, ਫਤਿਹ ਕਬੂਲ ਕਰੋ ਜੀ। ਸਤਿਗੁਰੂ ਰਹਿਮਤ ਕਰਨ, ਤੁਹਾਡੀਆਂ ਕੋਸ਼ਿਸ਼ਾਂ ਨੂੰ ਫਲ ਹਰ ਹਾਲਤ 'ਚ ਲੱਗੇਗਾ। ਸਤਿਗੁਰੂ ਜੀ ਨੇ ਕੌਮ ਨੂੰ ਹਰ ਹਾਲਤ ਫਤਿਹ ਬਖਸ਼ਣੀ ਹੈ ਜੀ। ਬਹੁਤ ਬਹੁਤ ਸ਼ੁਕਰੀਆ ਪੁਰੇਵਾਲ ਸਾਹਿਬ ਫॉर this very ਆਪਟੀਮਿਸਟਿਕ, ਆਸ਼ਾਵਾਦੀ ਕਮੈਂਟ ਦੇ।
ਜੀ
ਹਸਨ ਪੱਟੀ ਰਾਣਾ ਲਿਖਦੇ ਨੇ, "Don't worry doctor Sahib, just wait for 2 months, we'll kick out our agent government." ਚਲੋ, ਅਸੀਂ ਇਹ ਤੁਹਾਡੇ ਤੇ ਛੱਡਦੇ ਹਾਂ ਵੀ ਤੁਸੀਂ ਕੀ ਕਰਨਾ ਹੈ, ਪਰ ਮੈਂ ਇਹੀ ਸਮਝਦਾ ਹਾਂ ਕਿ ਵੀ ਜਿਹੜੇ ਉੱਥੋਂ ਦੇ ਪਾਲਿਸੀ ਮੇਕਰਸ ਨੇ, ਉਹਨਾਂ ਨੂੰ India ਦੇ ਖਿਲਾਫ ਮੋਰ ਐਗਰੈਸਿਵ ਅਪਰੋਚ ਜਿਹੜੀ ਹੈ ਡਿਪਲੋਮੈਟਿਕਲੀ ਲੈਣ ਦੀ ਲੋੜ ਹੈ।
ਜੀ ਬਿਲਕੁਲ।
ਅਦਨਾਨ ਮਹਿਮੂਦ ਲਿਖਦੇ ਨੇ, ਡਾਕਟਰ ਸਾਹਿਬ, ਜਦੋਂ khalistan ਬਣ ਗਿਆ ਤੇ ਨਨਕਾਣਾ ਸਾਹਿਬ ਤੇ ਕੀ ਸਟੈਂਡ ਹੋਵੇਗਾ? ਕੀ khalistan ਵਿੱਚ ਸ਼ਾਮਲ ਕਰਨ ਦੀ ਡਿਮਾਂਡ ਹੋਵੇਗੀ ਜੀ? ਅਸੀਂ ਵੈਸੇ ਇਸ ਇਸ਼ੂ ਤੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ। ਦੇਖੋ, ਮੱਕਾ ਸ਼ਰੀਫ, ਮਦੀਨਾ ਸਾਊਦੀ ਅਰੇਬੀਆ 'ਚ ਨੇ,
ਜੀ
50 ਤੋਂ ਜ਼ਿਆਦਾ ਮੁਸਲਮਾਨਾਂ ਦੇ ਦੇਸ਼ ਨੇ। ਜਿੰਨੇ ਵੀ ਬਾਕੀ ਦੇਸ਼ਾਂ 'ਚ ਰਹਿਣ ਵਾਲੇ ਨੇ, ਉਹ ਹੱਜ ਦੇ ਲਈ ਜਾਂ ਉਮਰਾ ਦੇ ਲਈ ਵੀਜ਼ਾ ਲੈ ਕੇ ਜਾਂਦੇ ਨੇ। ਸੋ ਹਰ ਦੇਸ਼ ਦਾ ਇੱਕ ਆਪਣਾ ਦਾਇਰਾ ਕਾਰ ਹੁੰਦਾ। ਇਸੇ ਤਰ੍ਹਾਂ ਪਾਕਿਸਤਾਨ ਇੱਕ ਇੰਡੀਪੈਂਡੈਂਟ ਸੋਵਰਨ ਮੁਲਕ ਹੈ ਜਿਸ ਦੀਆਂ ਹੱਦਾਂ ਮਿੱਥੀਆਂ ਹੋਈਆਂ ਨੇ।
ਜੀ
ਜਿਵੇਂ ਅਸੀਂ ਕਿਹਾ ਵੀ ਅਸੀਂ khalistan ਇੱਕ ਹਮਸਾਏ ਮੁਲਕ ਦੇ ਤੌਰ ਤੇ ਗੁਆਂਢ ਦੇ ਵਿੱਚ ਹੋਵਾਂਗੇ, ਅਸੀਂ ਚਾਹਾਂਗੇ ਕਿ ਭਾਈ ਸਾਡੇ ਜਿਹੜੇ ਰਿਸ਼ਤੇ ਨੇ ਪਾਕਿਸਤਾਨ ਨਾਲ ਇਵੇਂ ਹੀ ਹੋਣ ਜਿਵੇਂ ਅਮਰੀਕਾ ਤੇ ਕੈਨੇਡਾ ਦੇ ਨੇ, ਤਾਂ ਕਿ ਵਪਾਰਕ ਤੌਰ ਤੇ, ਆਪਣੀਆਂ ਧਾਰਮਿਕ ਥਾਵਾਂ ਤੇ। ਔਰ ਸਾਨੂੰ ਖੁਸ਼ੀ ਹੈ ਕਿ ਪਾਕਿਸਤਾਨ ਦੇ ਵਿੱਚ ਪਾਕਿਸਤਾਨੀ ਸਿੱਖਾਂ ਨੇ ਪਾਕਿਸਤਾਨੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਰਾਹੀਂ ਸਾਡਾ ਜਿਹੜਾ ਵੱਡਾ ਫਿਕਰ ਸੀ 47 ਤੋਂ ਬਾਅਦ ਵੀ ਗੁਰਦੁਆਰਿਆਂ ਦੀਆਂ ਜਾਇਦਾਦਾਂ ਦੇ ਤੋਂ ਇਲਾਵਾ ਕਿ ਉੱਥੇ ਸੇਵਾ ਸੰਭਾਲ ਹੋਏ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਏ। ਸੋ ਉਹ ਹੁਣ ਵੀਜ਼ਾ ਪਾਲਿਸੀਜ਼ ਵੀ ਲਿਬਰਲ ਨੇ, ਦੁਨੀਆ ਭਰ ਚੋਂ ਸਿੱਖ ਜਾਂਦੇ ਨੇ।
ਜੀ
ਸੋ ਅਸੀਂ ਬਾਬਾ ਨਾਨਕ ਦੇ ਉਹ ਦੋਨੋਂ ਹੀ ਮੁਬਾਰਕ ਥਾਂ ਔਰ 174 ਦੇ ਕਰੀਬ ਇਤਿਹਾਸਕ ਗੁਰਦੁਆਰੇ ਜਿਹੜੇ ਰੈਕੋਰਡ ਦੇ ਵਿੱਚ ਵੀ ਗੁਰਦੁਆਰੇ ਨੇ ਔਰ ਉਹਨਾਂ ਦੇ ਹੌਲੀ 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 ਸੇਵਾ ਸੰਭਾਲ ਔਰ ਖੁੱਲ ਰਹੇ ਨੇ। ਸੋ ਅਸੀਂ ਸਿਰਫ ਇਹੀ ਕੌਮ ਦੀ ਸਾਡੀ ਚਾਹਨਾ ਹੋਏਗੀ ਕਿ ਫ੍ਰੀ ਐਕਸੈਸ ਹੋਏ ਔਰ ਉਹਨਾਂ ਦੀ ਸਾਂਭ ਸੰਭਾਲ ਹੋਏ, ਜਿਹੜੀ ਕਿ ਇਸ ਵੇਲੇ ਪਾਕਿਸਤਾਨ ਕਮੇਟੀ ਕਰ ਰਹੀ ਹੈ।
ਜੀ
ਬਾਕੀ ਪਾਕਿਸਤਾਨ ਦੀਆਂ ਹੱਦਾਂ ਸਾਡੇ ਲਈ ਸੈਕਰੋਸੈਂਕਟ ਨੇ।
ਜੀ
ਜੇਪੀ ਸਿੰਘ, khalistan ਜ਼ਿੰਦਾਬਾਦ। ਜੁਝਾਰ ਵੀਰ, khalistan ਜ਼ਿੰਦਾਬਾਦ। ਹਸਨ ਭੱਟੀ ਰਾਣਾ, khalistan ਜ਼ਿੰਦਾਬਾਦ। ਮੁਹੰਮਦ ਫੈਸਲ ਮਜੀਦ, ਗ੍ਰੇਟ ਡਿਬੇਟ ਡਾਕਟਰ ਸਾਹਿਬ, khalistan ਜ਼ਿੰਦਾਬਾਦ, ਖਾਲਸਾ ਤਹਿਰੀਕ ਜ਼ਿੰਦਾਬਾਦ। ਬਹੁਤ ਸ਼ੁਕਰੀਆ। ਮਹਿੰਦਰਜੀਤ ਗਿੱਲ, khalistan ਜ਼ਿੰਦਾਬਾਦ। ਔਰ ਬਾਕੀ ਜਿਹੜੇ ਨੇ ਕੁਝ ਹੋਰ ਨੇ ਸਕਰੋਲ ਡਾਊਨ ਕਰਨ ਦੇ, ਬਟ ਟਾਈਮ ਦੀ ਲਿਮਿਟ ਹੈ।
ਜੀ ਟਾਈਮ ਦੀ। ਜੀ ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਮੁਹੰਮਦ ਆਸਿਮ ਜਾਵੇਦ ਜੀ ਦੀ ਪਾਕਿਸਤਾਨ ਤੋਂ। ਇਹ ਲਿਖਦੇ ਹਨ ਤੇ ਇਹਨਾਂ ਦੀ ਲਿਖਤ ਦਾ ਵਿਸ਼ਾ ਹੈ ਆਪਰੇਸ਼ਨ ਬਲੂ ਸਟਾਰ।
ਹੈਲੋ Dr.Amarjit Singh ਜੀ, khalistan ਦੀ ਸਰਹੱਦ ਬਾਰੇ ਮੇਰੇ ਸਵਾਲ ਦਾ ਵਿਸਥਾਰ ਨਾਲ ਤਸੱਲੀ ਬਖਸ਼ ਜਵਾਬ ਦੇਣ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਹੁਣ ਮੈਂ 1984 ਆਪਰੇਸ਼ਨ ਬਲੂ ਸਟਾਰ ਬਾਰੇ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਹਾਂ। ਭਾਰਤੀ ਨਜ਼ਰੀਏ ਤੋਂ ਗੱਲ ਐਦਾਂ ਹੈ ਕਿ ਜੇ ਕੋਈ ਭਾਰਤ ਸਰਕਾਰ ਨੂੰ ਚੈਲੰਜ ਕਰੇ ਤਾਂ ਸਰਕਾਰ ਕਿਵੇਂ ਉਸ ਦਾ ਜਵਾਬ ਦੇਵੇਗੀ? 1984 ਵਿੱਚ ਉਹੀ ਹੋਇਆ। ਭਾਰਤ ਦੀ ਗੱਲ ਮੰਨੀਏ ਤਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੇ ਦਰਬਾਰ ਸਾਹਿਬ ਨੂੰ ਬੰਦੀ ਬਣਾ ਲਿਆ ਸੀ। ਐਦਾਂ ਦੇ ਹਾਲਾਤਾਂ ਵਿੱਚ ਸਰਕਾਰ ਕੋਲ ਦੋ ਰਾਹ ਹੁੰਦੇ ਹਨ, ਜਾਂ ਤਾਂ ਗੱਲਬਾਤ ਰਾਹੀਂ ਗੱਲ ਕੱਢੋ, ਥੋੜੀਆਂ ਬਹੁਤ ਮੰਗਾਂ ਮੰਨ ਲੈਣ, ਜਾਂ ਫਿਰ ਪੁਲਿਸ ਫੌਜੀ ਆਪਰੇਸ਼ਨ ਕਰਨ। ਜਦੋਂ ਕਿ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਅਤੇ ਉਹਨਾਂ ਦੇ ਸਾਥੀਆਂ ਨੇ ਸਰਕਾਰ ਦੇ ਹੁਕਮਾਂ ਨੂੰ ਸਿੱਧੇ ਤੌਰ ਤੇ ਚੈਲੰਜ ਕੀਤਾ ਸੀ, ਤਾਂ ਸਰਕਾਰ ਨੇ ਪਹਿਲੀ ਆਪਸ਼ਨ ਛੱਡ ਕੇ ਦੂਜੀ ਆਪਸ਼ਨ ਚੁਣੀ, ਫੌਜੀ ਕਾਰਵਾਈ। ਇਸ ਤਰ੍ਹਾਂ ਦੀਆਂ ਦੁਨੀਆ ਵਿੱਚ ਹੋਰ ਵੀ ਉਦਾਹਰਨਾਂ ਮਿਲ ਜਾਣਗੀਆਂ। 2007 ਵਿੱਚ ਪਾਕਿਸਤਾਨ ਦੇ ਨਾਲ ਮਸਜਿਦ ਤੇ ਕੀਤੀ ਗਈ ਕਾਰਵਾਈ, ਪਾਕਿਸਤਾਨ ਦੇ ਉੱਤਰੀ ਇਲਾਕਿਆਂ ਅਤੇ ਫਾਟਾ ਵਿਖੇ ਤਾਲਿਬਾਨ ਖਿਲਾਫ ਕੀਤੀ ਜਾ ਰਹੀ ਕਾਰਵਾਈ, ਸ਼੍ਰੀਲੰਕਾ ਵੱਲੋਂ ਵਿਦਰੋਹੀਆਂ ਖਿਲਾਫ ਕੀਤੀ ਗਈ ਕਾਰਵਾਈ ਅਤੇ ਕਈ ਹੋਰ। ਜੇ ਕਹਿਣਾ ਹੋਵੇ ਤਾਂ ਭਾਰਤ ਮੁਤਾਬਿਕ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਸਾਥੀਆਂ ਦੀ ਹੀ ਸਾਰੀ ਗਲਤੀ ਸੀ, ਨਾ ਕਿ ਭਾਰਤ ਸਰਕਾਰ ਦੀ। ਕਿਰਪਾ ਕਰਕੇ ਇਸ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ। ਮੇਰੇ ਮਨ ਵਿੱਚ ਹੋਰ ਵੀ ਬਹੁਤ ਸਵਾਲ ਹਨ ਜੋ ਮੈਂ ਤੁਹਾਡੇ ਕੋਲੋਂ ਇੱਕ ਇੱਕ ਕਰਕੇ ਪੁੱਛਾਂਗਾ। ਇਨਸ਼ਾਅੱਲਾ। ਪਾਕਿਸਤਾਨ ਜ਼ਿੰਦਾਬਾਦ, khalistan ਜ਼ਿੰਦਾਬਾਦ। ਜੀ ਡਾਕਟਰ ਸਾਹਿਬ।
ਜ਼ਿੰਦਾਬਾਦ, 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 ਜ਼ਿੰਦਾਬਾਦ।
ਜ਼ਿੰਦਾਬਾਦ।
ਭਾਈਜਾਨ ਮੁਹੰਮਦ ਆਸਮ ਜਾਵੇਦ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਪਹਿਲਾਂ ਜਿਹੜਾ ਬਾਉਂਡਰੀਜ਼ ਬਾਰੇ ਪੁੱਛਿਆ ਸੀ ਔਰ ਸਾਡੇ ਜਵਾਬ ਤੋਂ ਬਾਅਦ ਬਹੁਤ ਸਾਰਿਆਂ ਨੇ ਤਸੱਲੀ ਦਾ ਇਜ਼ਹਾਰ ਕੀਤਾ ਔਰ ਕਾਫੀ ਪਪੂਲਰ ਵੀ ਹੋਈ ਜਿਹੜੀ ਸਾਡੀ ਉਹ ਵੀਡੀਓ ਸੀ, ਫੇਸਬੁੱਕ ਤੇ ਵੀ ਔਰ YouTube ਤੇ ਵੀ ਅਪਲੋਡ ਹੋਈ ਹੋਈ ਹੈ, ਕਿਉਂਕਿ ਕੁਝ ਸਵਾਲ ਬਾਰ-ਬਾਰ ਰਿਪੀਟ ਹੁੰਦੇ ਨੇ।
ਜੀ।
ਬਿਹਤਰ ਹੁੰਦਾ ਹੈ ਸਾਡੇ ਸੂਝਵਾਨ ਦਰਸ਼ਕ ਨੇ ਕਿ ਥੋੜੀ ਸਰਚ ਕਰ ਲਿਆ ਕਰਨ, ਜੇ ਨਵੇਂ ਟੌਪਿਕਸ ਤੇ ਗੱਲਬਾਤ ਦਾ ਮੌਕਾ ਬਣੇ ਤੇ ਉਹਦੇ ਨਾਲ ਸਾਨੂੰ ਵੀ ਖੁਸ਼ੀ ਹੁੰਦੀ ਹੈ ਕਿ ਵੀ ਐਟਲੀਸਟ ਕੋਈ ਨਵੀਂ ਜਾਣਕਾਰੀ ਅਸੀਂ ਸਾਂਝੀ ਕਰ ਰਹੇ।
ਜੀ।
ਅੱਜ ਜਿਹੜੀ ਉਹਨਾਂ ਨੇ ਲਿਖਤ ਲਿਖੀ ਹੈ ਔਰ ਇਹ ਉਹਨਾਂ ਦੀ ਇੰਡੀਅਨ ਨਜ਼ਰੀਏ ਤੋਂ ਹੈ, ਔਰ ਇਹ ਕਿਉਂਕਿ ਇੰਨੀ ਕੁ ਪ੍ਰਚਾਰੀ ਗਈ ਹੈ ਕਿ ਬਹੁਤ ਵਾਰ ਜਿਹੜੇ ਜਿਨ੍ਹਾਂ ਨੂੰ ਤੁਸੀਂ ਨਾਈਵ ਕਹਿ ਲਓ ਜਾਂ ਕਿਸੇ ਹੱਦ ਤੱਕ ਚਲੋ ਜੇ ਬਾਇਸਡ ਨਾ ਵੀ, ਇੱਕ ਤਾਂ ਉਹ ਨੇ ਜਿਨ੍ਹਾਂ ਨੇ ਮੱਖੀ ਤੇ ਮੱਖੀ ਮਾਰਨੀ ਹੈ, ਇੱਕ ਜਿਹੜੇ ਬੈਲੈਂਸਡ ਵੀ ਹੁੰਦੇ ਨੇ, ਜੇ ਉਹਨਾਂ ਕੋਲ ਦੂਸਰਾ ਪੱਖ ਨਹੀਂ ਹੈ ਜਾਣਕਾਰੀ ਦਾ, ਇਨਫੋਰਮੇਸ਼ਨ ਦਾ, ਤੇ ਫਿਰ ਜੋ ਅਵੇਲੇਬਲ ਹੁੰਦਾ ਉਸ ਤੇ ਬੇਸਡ ਉਹ ਆਪਣੀ ਰਾਏ ਬਣਾਉਂਦੇ ਨੇ।
ਜੀ।
ਔਰ ਹਾਲਾਂਕਿ ਜਿਵੇਂ ਉੱਥੇ ਨੁਸਰਤ ਜਾਵੇਦ ਬਹੁਤ ਅੱਛੇ ਜਰਨਲਿਸਟ ਨੇ ਔਰ ਮੈਂ ਉਹਨਾਂ ਦਾ ਈਵਨ ਕਦੇ ਬੋਲਤਾ ਪਾਕਿਸਤਾਨ ਦੇ ਨਾਲ ਦੇ ਵਿੱਚ ਵੀ ਔਰ ਹੁਣ ਵੀ ਉਹ ਇੱਕ ਸ਼ੋਅ ਦੇ ਉੱਤੇ ਹੁੰਦੇ ਨੇ।
ਜੀ।
ਉਹਨਾਂ ਦਾ ਉਰਦੂ ਵੀ ਬੜਾ ਅੱਛਾ ਹੈ ਔਰ ਬੜਾ ਜਿਹੜੀ ਹੈ ਖੁੱਲੇ ਢੰਗ ਨਾਲ ਗੱਲ ਕਰਦੇ ਨੇ। ਪਰ ਕੁਝ ਅਰਸਾ ਪਹਿਲਾਂ ਮੈਨੂੰ ਹੈਰਾਨੀ ਹੋਈ ਜਦੋਂ ਉਹਨਾਂ ਨੇ ਵੀ ਸੰਤ ਭਿੰਡਰਾਂ ਵਾਲਿਆਂ ਨੂੰ ਆਪਣੀ ਇੱਕ ਡਿਸਕਸ਼ਨ ਦੇ ਵਿੱਚ ਕਾਂਗਰਸ ਦੀ ਪ੍ਰੋਡਕਟ ਕਿਹਾ, ਹਾਂਜੀ, ਕਿ ਵੀ ਹੁਣ ਜ਼ਾਹਰ ਹੈ ਵੀ ਉੱਥੇ ਬੈਠਿਆਂ ਨੇ ਮਾਰਕ ਟਲੀ, ਸਤੀਸ਼ Jacob, Amritsar, Mrs Gandhi's Last Battle ਵਰਗੀਆਂ ਕਿਤਾਬਾਂ ਪੜ੍ਹੀਆਂ ਹੋਣੀਆਂ ਨੇ। ਕੋਈ Punjab ਦੇ ਸਿੱਖਾਂ ਨਾਲ ਜਾਂ ਜਿਹੜਾ ਲਿਟਰੇਚਰ ਇਸ ਪੀਰੀਅਡ 'ਚ ਪ੍ਰੋਡਿਊਸ ਹੋਇਆ ਹੈ ਜਾਂ ਜੋ ਹਕੀਕਤ ਹੈ, ਉਸ ਨਾਲ ਉਹ ਜੁੜੇ ਹੋਏ ਨਹੀਂ ਨੇ। ਸੋ ਇੱਕ ਤਬਕਾ ਜਿਹੜਾ, ਔਰ ਇਹਨੂੰ ਈਵਨ ਅਡਵਾਨੀ ਵਰਗਿਆਂ ਨੇ, ਦੂਜਿਆਂ ਨੇ, ਜਿਹੜੇ ਇਹਨਾਂ ਦੀਆਂ ਕਿਤਾਬਾਂ, ਉਹਨਾਂ ਨੇ ਵੀ ਹਵਾ ਦਿੱਤੀ। ਉਹ ਕਈਆਂ ਨੇ ਉਹਨਾਂ ਨੂੰ ਫਰੈਂਕਨਸਟਾਈਨ ਬਣਾ ਦਿੱਤਾ ਕਿ ਜੋ ਫਰੈਂਕਨਸਟਾਈਨ ਬੋਟਲ ਦੇ ਵਿੱਚੋਂ ਤੋਂ ਨਿਕਲ ਆਇਆ, ਫਿਰ ਬੋਟਲ 'ਚ ਵਾਪਸ ਨਹੀਂ ਪਿਆ, ਵੀ ਸਰਕਾਰ ਨੇ ਖੜਾ ਕੀਤਾ ਸੀ। ਸੋ ਇਸੇ ਤਰ੍ਹਾਂ ਜਿਹੜੀ ਬੇਸ਼ੱਕ ਇਹਨਾਂ ਨੇ ਇਹ ਨਹੀਂ ਕਿਹਾ, ਪਰ ਮੈਂ ਖੁਦ ਇਸ ਇਸ਼ੂ ਨੂੰ ਲਿਆਂਦਾ ਵੀ ਇੱਕ ਥਿਉਰੀ ਤਾਂ ਇਹੀ ਇੰਨੀ ਪ੍ਰਚਲਿਤ ਕੀਤੀ ਗਈ ਔਰ ਅਕਾਲੀਆਂ ਨੂੰ ਵੀ ਇਹ ਸੂਟ ਕਰਦਾ ਸੀ, ਕਿਉਂਕਿ ਅਕਾਲੀਆਂ ਨੂੰ ਇਹ ਘਬਰਾਹਟ ਸੀ ਕਿ ਸੱਚਾ ਸੁੱਚਾ ਬੰਦਾ ਆਇਆ ਹੈ ਔਰ ਰਿਫਾਰਮ ਦੀ ਗੱਲ ਕਰ ਰਿਹਾ ਹੈ ਔਰ ਕੱਲ ਨੂੰ ਜਿਹੜਾ ਲੋਕਾਂ ਨੇ, ਹਾਲਾਂਕਿ ਉਹਨਾਂ ਨੇ ਰਿਪੀਟਡਲੀ ਕਿਹਾ ਵੀ ਮੈਂ ਨਾ ਸ਼੍ਰੋਮਣੀ ਕਮੇਟੀ ਨਾ ਕੋਈ ਜਿਹੜੀ ਹੈ ਮੈਂ ਕੋਈ ਅਹੁਦਾ ਨਹੀਂ ਲੈਣਾ ਹੈ, ਕੋਈ ਮੇਰੀ ਚੋਣਾਂ 'ਚ ਦਿਲਚਸਪੀ ਨਹੀਂ ਹੈ, ਲੇਕਿਨ ਇਹ ਪ੍ਰਚਾਰ ਵੀ ਕਿ ਜੀ ਭਿੰਡਰਾਂਵਾਲੇ ਨੂੰ ਤਾਂ ਕਾਂਗਰਸ ਲਿਆਈ, ਇਹ ਉਹਨਾਂ ਨੇ ਕੀਤਾ। ਪਰ ਇਹਨਾਂ ਨੇ ਜਿਹੜੇ ਸਵਾਲ ਉਠਾਏ ਨੇ ਕਿ ਭਾਈ ਜਿਹੜੀ ਸਰਕਾਰ ਦਾ ਹੈ ਕਿ ਜੀ ਭਿੰਡਰਾਂ ਵਾਲਿਆਂ ਨੇ ਤਾਂ ਦਰਬਾਰ ਸਾਹਿਬ ਨੂੰ ਹੋਸਟੇਜ ਬਣਾ ਲਿਆ ਸੀ, ਉੱਥੇ ਸੀ, ਉੱਥੇ ਜਿਹੜਾ ਉਹ ਲੋਕਾਂ ਦੀ ਤਾਂ ਪਹੁੰਚ ਹੀ ਨਹੀਂ ਸੀ। ਨਹੀਂ ਫਿਰ ਉਹਨਾਂ ਨੇ ਜਿਹੜਾ ਵੀ ਗੱਲਬਾਤ ਨੂੰ ਮੰਨਣ ਨੂੰ ਤਿਆਰ ਨਹੀਂ ਸੀ, ਕੋਈ ਵੀ ਚੈਲੰਜ ਕਰਦੇ ਸੀ, ਫਿਰ ਫੌਜੀ ਆਪਸ਼ਨ ਸੀ। ਫਿਰ ਉਹਨਾਂ ਨੇ ਜਿਹੜੀਆਂ ਐਗਜ਼ਾਮਪਲਸ ਦਿੱਤੀਆਂ ਲਾਲ ਮਸਜਿਦ, ਔਰ ਮੈਨੂੰ ਸ਼ਾਇਦ ਜਾਵੇਦ ਨੁਸਰਤ ਹੋਰਾਂ ਦਾ ਵੀ ਕਮੈਂਟ ਉਸ ਕੰਟੈਕਸਟ 'ਚ ਹੀ ਹੋਏਗਾ ਉਸ ਪੀਰੀਅਡ 'ਚ ਜਦੋਂ ਮੁਸ਼ਰਫ ਨੇ ਕਾਰਵਾਈ ਕੀਤੀ ਲਾਲ ਮਸਜਿਦ ਪੀਰੀਅਡ ਦੇ ਉੱਤੇ। ਫਿਰ ਇਹਨਾਂ ਨੇ ਫਾਟਾ ਜਾਂ ਨਾਰਥ ਦੇ ਵਿੱਚ ਜਿਹੜੀ ਕਾਰਵਾਈ ਹੈ ਜਾਂ ਸ੍ਰੀਲੰਕਾ 'ਚ ਤਾਮਿਲਾਂ ਦਾ ਮਾਰਨਾ। ਹੁਣ ਨਾ ਤਾਂ ਲਾਲ ਮਸਜਿਦ ਮੱਕਾ ਮਦੀਨਾ ਹੈ, ਨਾ ਹੀ ਜਿਹੜੀ ਹੈ ਨਾਰਥ ਜਾਂ ਫਾਟਾ ਦੇ ਵਿੱਚ ਕੋਈ ਮੱਕਾ ਮਦੀਨਾ, ਕੋਈ ਜੈਰੂਸ਼ਲਮ, ਕੋਈ ਜਿਹੜਾ ਬੈਥਲਹੈਮ, ਕੋਈ ਕਿਸੇ ਦਾ ਉਸ ਲੈਵਲ ਦਾ, ਤੇ ਨਾ ਹੀ ਸ੍ਰੀਲੰਕਾ ਦੇ ਨਾਲ ਇਹਦਾ ਕੰਪੈਰੀਜ਼ਨ ਹੈ। ਹੁਣ ਪਹਿਲੀ ਗੱਲ ਜੇ ਭਿੰਡਰਾਂ ਵਾਲਿਆਂ ਨੇ, ਔਰ ਫਿਰ ਉਹਨਾਂ ਨੇ ਕਿਹਾ ਕਿ ਜੀ ਵੀ ਇਹਦੇ ਹੁਣ ਜੇ ਭਿੰਡਰਾਂ ਵਾਲੇ ਸੱਚਮੁੱਚ ਹੀ ਜੀ hold inside, took control, took hostage, ਜੂਨ ਦੇ ਪਹਿਲੇ ਹਫਤੇ ਅਟੈਕ ਹੁੰਦਾ 84 ਚ, ਉਦੋਂ ਤੱਕ ਸੰਤ ਭਿੰਡਰਾਂ ਵਾਲਿਆਂ ਦੇ ਖਿਲਾਫ ਜਾਂ ਉਹਨਾਂ ਦੇ ਕਿਸੇ ਸਾਥੀ ਦੇ ਖਿਲਾਫ ਕੋਈ FIR ਨਹੀਂ ਸੀ। ਇਹ ਆਰਗੂਮੈਂਟ ਤਾਂ ਬਣਦਾ ਕਿ ਭਾਈ ਜੇ ਉਹਨਾਂ ਦੇ ਖਿਲਾਫ, ਹਾਂ ਲਾਲਾ ਜਗਤ ਨਾਰਾਇਣ ਕੇਸ ਉਹਨਾਂ ਨੂੰ ਦਾ ਨਾਂ ਆਇਆ ਸੀ FIR 'ਚ, ਉਹਨਾਂ ਨੇ ਗ੍ਰਿਫਤਾਰੀ ਦਿੱਤੀ, 20 22 ਦਿਨ 25 ਦਿਨ ਉਹ ਪੁਲਿਸ ਹਿਰਾਸਤ 'ਚ ਰਹੇ, ਇੰਟਰੋਗੇਸ਼ਨ ਹੋਈ, ਉਹਨਾਂ ਨੇ ਹੀ ਉਹਨਾਂ ਨੂੰ ਛੱਡਿਆ। ਹੁਣ ਜੇ ਇਸ ਗੱਲ ਨੂੰ ਈਵਨ ਇਹਨਾਂ ਦੇ ਐਂਗਲ ਤੋਂ ਵੀ ਲੈਣਾ ਹੋਏ ਕਿ ਭਾਈ ਜੇ ਭਿੰਡਰਾਂ ਵਾਲੇ ਜਾਂ ਉਹਨਾਂ ਦੇ ਸਾਥੀ ਕੋਈ ਉਹਨਾਂ ਦੇ ਕਹਿਣ ਮੁਤਾਬਕ ਗੈਰ ਕਾਨੂੰਨੀ ਕਾਰਵਾਈਆਂ ਕਰ ਰਹੇ ਸੀ, ਕੰਟਰੋਲ ਤਾਂ ਕੰਪਲੈਕਸ ਦਾ ਸ਼੍ਰੋਮਣੀ ਕਮੇਟੀ ਕੋਲ ਸੀ। Shiromani Committee under Gurdwara Act ultimately Indian government ਦਾ ਅਦਾਰਾ ਬਣ ਜਾਂਦੀ ਹੈ। ਜੇ ਕੇਸ ਰਜਿਸਟਰ ਹੁੰਦੇ, ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਕਿ ਜੀ ਆਹ ਬੰਦੇ ਸਣੇ ਭਿੰਡਰਾਂ ਵਾਲਿਆਂ ਦੇ ਸਾਨੂੰ ਚਾਹੀਦੇ ਨੇ, ਆਹ ਕੇਸ ਨੇ, ਉਹ ਨਾ ਦਿੰਦੇ ਜਾਂ ਉਹ ਨਾ ਆਪਣੇ ਆਪ ਨੂੰ ਜਿਹੜਾ ਗ੍ਰਿਫਤਾਰੀ ਲਈ ਪੇਸ਼ ਕਰਦੇ, ਫਿਰ ਤੁਸੀਂ ਟਾਈਮ ਲਿਮਿਟ ਦਿੰਦੇ ਹੋ, ਅਦਾਲਤ ਨੇ ਆਰਡਰ ਕੱਢੇ ਜੀ ਪ੍ਰੋਕਲੇਮਡ ਆਫੈਂਡਰ ਨੇ, ਭਗੌੜੇ ਨੇ, ਫਿਰ ਤੁਸੀਂ ਜਸਟੀਫਾਈ ਕਰਦੇ ਹੋ ਜੀ ਅਸੀਂ ਫੌਜੀ ਐਕਸ਼ਨ ਇਸ ਲਈ ਕੀਤਾ ਕਿਉਂਕਿ ਇਹ। ਸੋ ਇਹ ਗੱਲ ਤਾਂ ਇੱਥੇ ਹੀ ਟੁੱਟ ਜਾਂਦੀ ਹੈ। ਫਿਰ ਐਂਡ ਤੱਕ ਈਵਨ ਜੇ ਹੋਸਟੇਜ ਸੀ ਦਰਬਾਰ ਸਾਹਿਬ ਨੂੰ ਬਣਾਇਆ, 3 ਜੂਨ ਨੂੰ ਹਜ਼ਾਰਾਂ ਸਿੱਖ ਉੱਥੇ ਕਿਵੇਂ ਪਹੁੰਚ ਗਏ? ਦੋਵੇਂ ਟਾਈਮ ਉੱਥੇ ਸਾਰੀ ਕਾਰਵਾਈ ਜੋ ਸਾਰਾ ਦਿਨ ਕੀਰਤਨ ਹੁੰਦਾ ਹੈ, ਲੋਕਾਂ ਦੀ ਆਵਾਜਾਈ, ਸੰਗਤਾਂ ਦੀ ਆਵਾਜਾਈ ਰਹੀ ਹੈ।
ਜੀ
ਹਾਂ, ਉਹਨਾਂ ਨੇ ਜਿਹੜੀ ਸਿੱਖ ਪਰੰਪਰਾ ਉਹਦੇ ਮੁਤਾਬਕ ਅਕਾਲ ਤਖਤ ਨੂੰ ਡਿਫੈਂਡ ਕਰ, ਉਹਨਾਂ ਨੇ ਦਰਬਾਰ ਸਾਹਿਬ ਦੇ ਅੰਦਰ ਪੋਜੀਸ਼ਨ ਨਹੀਂ ਲਈ। ਜਦੋਂ ਇਹ ਜ਼ਾਹਰ ਹੋ ਗਿਆ ਵੀ ਫਰਵਰੀ ਤੋਂ ਹੁਣ ਸਾਹਮਣੇ ਨੇ ਸਬੂਤ ਕਿ ਵੀ ਫਰਵਰੀ ਮਹੀਨੇ 'ਚ ਇੰਦਰਾ ਗਾਂਧੀ ਮਾਰਗਰੇਟ ਥੈਚਰ ਤੋਂ ਮਦਦ ਮੰਗ ਰਹੀ ਹੈ, ਉਹਨਾਂ ਦੀ ਇੰਟੈਲੀਜੈਂਸ ਉੱਥੇ ਜਾ ਰਹੀ ਹੈ, ਉਹ ਜਾ ਕੇ ਉੱਥੇ ਉੱਤਰਾਖੰਡ 'ਚ ਚਕਰਾਤਾ ਤੇ ਦੂਸਰੀਆਂ ਥਾਵਾਂ ਤੇ ਆਰਮੀ ਜਿਹੜੀ ਹੈ ਉਹਨਾਂ ਦੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਜਿਹੜਾ ਹੈ ਉਹ ਰਿਹਰਸਲ ਕਰ ਰਹੀ। ਸੋ ਜਦੋਂ ਫੈਬਰੂਰੀ ਤੱਕ ਇੱਕ ਜਿਹੜੀ ਈਵਨ ਅੰਦਰ ਘੇਰਾਬੰਦ ਜਿਹੜੀ ਕਿਲਾਬੰਦੀ ਅਕਾਲ ਤਖਤ ਦੀ ਹੋਈ ਸਿਰਫ ਉਸ ਏਰੀਏ ਦੀ, ਉਹ ਵੀ ਫਰਵਰੀ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਗਾ ਵੀ ਫੌਜ ਜਿਹੜੀ ਆ ਹਮਲਾ ਕਰ ਸਕਦੀ ਹੈ, ਪਰ ਇਹਦੇ ਬਾਵਜੂਦ ਨਾ ਉਹਨਾਂ ਦੇ ਖਿਲਾਫ ਕੋਈ ਕੇਸ ਸੀ, ਨਾ ਉਹਨਾਂ ਨੇ ਬਾਹਰ ਨਿਕਲ ਕੇ ਕੋਈ ਹਮਲਾ ਕੀਤਾ।
ਜੀ
ਆਪਣੇ ਘਰ ਜੇ ਤੁਹਾਡੇ ਕੋਲ ਈਵਨ ਬੰਦੂਕ ਹੈ ਤੇ ਤੁਹਾਡੇ ਘਰ ਦੀ ਚਾਰ ਦੀਵਾਰੀ 'ਚ 50 ਬੰਦੇ ਆ ਜਾਣ, ਤੁਹਾਨੂੰ ਉਹਨਾਂ ਨੂੰ ਮਾਰਨ ਦਾ ਹੱਕ ਹੈ, ਤੁਸੀਂ ਆਪਣੇ ਡਿਫੈਂਸ ਦੇ ਲਈ ਕਰਦੇ ਹੋ।
ਜੀ
ਬਾਕੀ ਇਹ ਦਲੀਲ ਕਿ ਜੀ ਅਸੀਂ ਸਿਰਫ ਉਹਨਾਂ ਨੂੰ ਕਰਨ ਦੇ ਲਈ ਗਏ, ਜੇ ਇਹ ਠੀਕ ਹੋਏ ਤੇ ਫਿਰ 37 ਇਤਿਹਾਸਕ ਗੁਰਦੁਆਰਿਆਂ ਦੇ ਉੱਤੇ ਉਸ ਰਾਤ ਫੌਜ ਚੜਾਈ ਜਾਂਦੀ ਹੈ।
ਜੀ
ਚਾਰ ਹੋਰ ਤਿੰਨ ਹੋਰ ਥਾਵਾਂ ਤੇ ਦਰਬਾਰ ਸਾਹਿਬ ਤੋਂ ਇਲਾਵਾ ਟੈਂਕ ਲਿਆਂਦੇ ਜਾਂਦੇ ਨੇ, ਤਰਨਤਾਰਨ ਸਾਹਿਬ, ਮੁਕਤਸਰ ਸਾਹਿਬ, ਦੂਖ ਨਿਵਾਰਨ ਪਟਿਆਲਾ। ਸੋ ਅਸੀਂ ਸਮਝਦੇ ਹਾਂ ਕਿ ਭਾਈ ਇਹ ਜਿਹੜਾ ਪਾਰਟ ਹੈ ਇੱਕ ਪਲੈਨਡ ਕੰਟਰਾਈਵਡ ਸਿਚੁਏਸ਼ਨ, ਔਰ ਉਹਦੇ ਥੱਲੇ ਉਹਨਾਂ ਨੇ 37 ਇਤਿਹਾਸਕ ਗੁਰਦੁਆਰਿਆਂ ਨੂੰ 3 ਜੂਨ ਜਿਹੜਾ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਨ ਸੀ ਉਸ ਨੂੰ ਚੁਣਿਆ, ਜਿਸ ਦਿਨ ਉਹਨਾਂ ਨੇ ਫੁੱਲ ਸਕੇਲ ਅਟੈਕ ਕੀਤਾ। ਸਿੱਖ ਰੈਫਰੈਂਸ ਲਾਇਬ੍ਰੇਰੀ ਜਿਹੜੀ ਹੈ 7-8 ਜੂਨ ਨੂੰ ਉਹ ਲੁੱਟ ਕੇ ਲਗਾਏ। ਸੋ ਮੈਂ ਸਮਝਦਾ ਵੀ ਇਹ ਕੋਈ ਵੀ ਦਲੀਲ ਜਿਹੜੀ ਹੈ ਇਹਦਾ ਨਾ ਕੋਈ ਲਾਲ ਮਸਜਿਦ ਦੇ ਨਾਲ ਟੱਕਰ ਹੈ, ਨਾ ਤਮਲਾਂ ਦੇ ਨਾਲ ਢੁਕਦਾ ਹੈ, ਨਾ ਇਹ ਜਿਹੜਾ ਕੋਈ ਫਾਟਾ ਔਰ ਦੂਸਰਿਆਂ ਦੇ ਨਾਲ ਢੁਕਦਾ ਹੈ। ਇਹ planned total war against the Sikhs ਔਰ ਉਹਨਾਂ ਦੇ ਸੈਂਕਟਮ ਸੈਂਕਟੋਰਮ, ਉਹਨਾਂ ਦੇ ਮੁਕੱਦਸ ਮੱਕੇ ਦੇ ਉੱਤੇ, ਹਰਮੰਦਰ ਸਾਹਿਬ ਤੇ, ਉਹਨਾਂ ਦੀ ਟੈਂਪਰਲ ਸੀਟ ਅਕਾਲ ਤਖਤ ਤੇ ਜਿਹੜਾ ਖੁੱਲਮ ਖੁੱਲਾ ਹਮਲਾ ਸੀ, ਔਰ 32 ਸਾਲ ਤੋਂ ਹੀ ਨੀਤੀਆਂ ਅੱਜ ਵੀ ਜਾਰੀ ਨੇ।
ਜੀ ਜੀ
ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਮੁਹੰਮਦ ਆਸਮ ਜਾਵੇਦ ਜੀ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਸਾਡੇ ਕੋਲ 2 ਮਿੰਟ ਰਹਿ ਗਏ ਨੇ, ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ 2 ਮਿੰਟ ਤਾਂ ਫਿਰ ਸ਼ਬਦ ਪੜ੍ਹਿਆ ਹੀ ਜਾ ਸਕਦਾ ਹੈ, ਪਰ ਸ਼ਬਦ ਕਾਫੀ ਸਿੰਪਲ ਹੈ।
ਜੀ
ਤੀਸਰੇ ਪਾਤਸ਼ਾਹ ਦਾ ਸ਼ਬਦ ਗੌੜੀ ਗਵਾਰੇਰੀ ਰਾਗ ਦੇ ਵਿੱਚ। ਸੋ ਥਾਉ ਸੱਚ ਮਨ ਨਿਰਮਲ ਹੋਏ, ਸੱਚ ਨਿਵਾਸ ਕਰੇ ਸੱਚ ਸੋਏ, ਸੱਚੀ ਬਾਣੀ ਜੁਗ ਚਾਰੇ ਜਾਪੈ, ਸਭ ਕਿਛ ਸਾਚਾ ਆਪੇ ਆਪੇ, ਕਿ ਉਹ ਥਾਂ ਜਿੱਥੇ ਸਤਸੰਗ ਹੈ ਉਹ ਸੱਚੀ ਥਾਂ ਹੈ, ਔਰ ਸਤਸੰਗ 'ਚ ਬੈਠ ਕੇ ਮਨ ਜਿਹੜਾ ਹੈ ਉਹ ਨਿਰਮਲ ਹੋ ਜਾਂਦਾ ਹੈ, ਬਿਨਾਂ ਮਲ ਤੋਂ, ਬਿਨਾਂ ਜਿਹੜੇ ਵਿਕਾਰਾਂ ਤੋਂ ਹੋ ਜਾਂਦਾ ਹੈ। ਔਰ ਉਸ ਹਿਰਦੇ ਦੇ ਅੰਦਰ ਫਿਰ ਆਪ ਨਿਰੰਕਾਰ ਵਾਸ ਕਰਦਾ ਹੈ, ਕਿਉਂਕਿ ਨਿਰੰਕਾਰ ਸੱਚ ਰੂਪ ਹੈ। ਔਰ ਸੱਚੀ ਬਾਣੀ ਜਦੋਂ ਉਸ ਗੁਰਮੁਖ ਦੇ ਅੰਦਰ, ਰੱਬ ਦੇ ਬੰਦੇ ਦੇ ਅੰਦਰ ਵਸਦੀ ਹੈ, ਤੇ ਫਿਰ ਮਨ ਨੂੰ ਚਾਰਾਂ ਯੁੱਗਾਂ ਦੇ ਵਿੱਚ ਉਸ ਨੂੰ ਪ੍ਰਸਿੱਧੀ ਮਿਲਦੀ ਹੈ, ਕਿਉਂਕਿ ਨਿਰੰਕਾਰ ਹਰ ਥਾਂ ਵਿਆਪਕ ਹੈ। ਔਰ ਸਭ ਕੁਝ ਸਾਚਾ ਆਪੇ ਆਪੈ, ਆਪ ਹੀ ਉਹ ਸੱਚ ਦਾ ਰੂਪ ਹੈ। ਕਰਮ ਹੋਵੈ ਸਤਸੰਗ ਮਿਲਾਏ, ਹਰ ਗੁਣ ਗਾਵੈ ਬੈਸ ਸੁਥਾਏ। ਇਹ ਵੀ ਨਿਰੰਕਾਰ ਦੀ ਬਖਸ਼ਿਸ਼ ਦੇ ਨਾਲ, ਕਰਮ ਇਹ ਫਾਰਸੀ ਦਾ ਹੈ ਕਿ ਉਸ ਦੀ ਬਖਸ਼ਿਸ਼ ਹੋਏ ਤੇ ਫਿਰ ਉਹ ਨਿਰੰਕਾਰ ਸਤਸੰਗ ਦੇ ਵਿੱਚ, ਰੱਬ ਦੇ ਬੰਦਿਆਂ ਦੀ ਸੰਗਤ ਦੇ ਵਿੱਚ ਮਿਲਾਉਂਦਾ ਹੈ। ਔਰ ਉਹ ਮਨੁੱਖ ਫਿਰ ਜਿਹੜਾ ਹਰ ਗੁਣ ਗਾਵੈ ਬੈਸ, ਉੱਥੇ ਬੈਠ ਕੇ ਨਿਰੰਕਾਰ ਦੇ ਗੁਣ ਗਾਇਨ ਕਰਦਾ ਹੈ, ਰੱਬ ਦੇ ਗੁਣ ਗਾਉਂਦਾ ਹੈ। ਜਲੋਂ ਇਹ ਜੇਬਾ ਦੂਜੈ ਭਾਏ, ਹਰ ਰਸ ਨ ਚਾਖੈ ਫੀਕਾ ਅਲਾਏ। ਇਹ ਜੀਭ ਜੇ ਰੱਬ ਤੋਂ ਬਿਨਾਂ ਕੋਈ ਹੋਰ ਗੱਲ ਕਰਦੀ ਹੈ ਤੇ ਇਹ ਸੜ ਜਾਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਨੇ ਰੱਬ ਦੇ ਨਾਂ ਦਾ ਰਸ ਚੱਖਿਆ ਨਹੀਂ ਹੈ, ਉਹ ਵਿਕਾਰਾਂ ਦੇ ਫਿੱਕੇਪਨ ਦੇ ਵਿੱਚ ਹੀ ਜਿਹੜਾ ਆਪਣਾ ਜੀਵਨ ਗੁਜ਼ਾਰਦੇ ਨੇ। ਬਿਨ ਬੂਝੇ ਤਨ ਮਨ ਫੀਕਾ ਹੋਏ। ਜੇ ਉਸ ਨਿਰੰਕਾਰ ਦੀ ਸਮਝ, ਨਿਰੰਕਾਰ ਦੀ ਜਿਹੜੀ ਹੈ ਉਹ ਬਖਸ਼ਿਸ਼ ਦੇ ਨਾਲ ਉਸ ਵਿੱਚ ਮਨ ਨਹੀਂ ਟਿਕਿਆ, ਫਿਰ ਸਾਡਾ ਤਨ ਤੇ ਮਨ ਦੋਨੋਂ ਮਾਨੋ ਫਿੱਕਾ ਜੀਵਨ ਅਸੀਂ ਜੀ ਰਹੇ ਹਾਂ। ਬਿਨ ਨਾਵੈ ਦੁਖੀਆ ਚੱਲਿਆ ਰੋਏ। ਔਰ ਬਿਨਾਂ ਰੱਬ ਦੀ ਯਾਦ ਤੋਂ ਜਿਹੜਾ ਜੀਵਨ ਹੈ ਉਹ ਦੁੱਖਾਂ ਨਾਲ ਭਰਿਆ ਹੁੰਦਾ ਹੈ, ਔਰ ਅਸੀਂ ਦੁਖੀ ਹੀ ਜਿਉਂਦੇ ਹਾਂ, ਦੁਖੀ ਹੀ ਸੰਸਾਰ ਤੋਂ ਤੁਰ ਜਾਂਦੇ ਹਾਂ। ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ, ਗੁਰ ਕਿਰਪਾ ਤੇ ਸੱਚ ਸਮਾਏ। ਜੇ ਇਸ ਰਸਨਾ ਦੇ ਉੱਤੇ ਵਾਹਿਗੁਰੂ ਦੇ ਪਿਆਰ ਦਾ ਰਸ ਆ ਜਾਂਦਾ ਹੈ, ਸਹਿਜ ਮਿਲ ਜਾਂਦਾ ਹੈ, ਤੇ ਗੁਰੂ ਦੀ ਕਿਰਪਾ ਦੇ ਨਾਲ ਫਿਰ ਇਹੋ ਜਿਹੇ ਮਨੁੱਖ ਸੱਚ ਦੇ ਵਿੱਚ ਸਮਾਉਂਦੇ ਨੇ। ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੈ ਨਿਰਮਲ ਧਾਰ। ਸੱਚ ਦੇ ਵਿੱਚ ਰਤੇ ਇਹੋ ਜਿਹੇ ਜੀਵ, ਇਹੋ ਜਿਹੀਆਂ ਰੂਹਾਂ ਗੁਰੂ ਸ਼ਬਦ ਦੇ ਉੱਤੇ ਵਿਚਾਰ ਕਰਦੀਆਂ, ਉਸ ਤੇ ਧਿਆਨ ਧਰਦੀਆਂ, ਹਮੇਸ਼ਾ ਉਹ ਰੱਬ ਦੀ ਯਾਦ ਦਾ ਅੰਮ੍ਰਿਤ ਪੀਂਦੀਆਂ, ਆਬੇ ਹਯਾਤ ਪੀਂਦੀਆਂ, ਔਰ ਉਹਨਾਂ ਦੇ ਅੰਦਰ ਉਹ ਰੱਬ ਦੀ ਯਾਦ ਦਾ ਅੰਮ੍ਰਿਤ ਦੀ ਨਿਰਮਲ ਧਾਰ, ਸਟੀਮ ਜਿਹੜਾ ਉਹਨਾਂ ਦੇ ਅੰਦਰ ਵਸਦਾ ਹੈ। ਨਾਮ ਸਮਾਵੈ ਜੋ ਭਾਂਡਾ ਹੋਏ, ਪਰ ਉਹ ਵਾਹਿਗੁਰੂ ਦਾ ਨਾਂ ਉਸ ਦਿਲ ਦੇ ਅੰਦਰ, ਉਸ ਦਿਲ ਰੂਪੀ ਭਾਂਡੇ ਦੇ ਵਿੱਚ ਹੀ ਵਸਦਾ ਹੈ, ਜਿਹੜਾ ਉਸ ਦੀ ਯਾਦ ਦੇ ਨਾਲ ਜਿਹੜਾ ਕਮਾਇਆ ਹੋਇਆ ਭਾਂਡਾ ਹੈ, ਉਹਦੇ ਭਾਂਡੇ ਟਿਕਿਆ ਨਾ ਕੋਈ। ਪਰ ਜੇ ਦਿਲ ਪੁੱਠਾ ਹੈ, ਉਸ ਭਾਂਡੇ ਨੂੰ ਤੁਸੀਂ ਉਲਟਾ ਕਰ ਦਿੰਦੇ ਹੋ, ਉਸ ਦੇ ਵਿੱਚ ਕੁਝ ਵੀ ਨਹੀਂ ਟਿਕਦਾ।
ਜੀ।
ਗੁਰ ਸ਼ਬਦੀ ਮਨ ਨਾਮ ਨਿਵਾਸ, ਗੁਰੂ ਦੇ ਸ਼ਬਦ ਦੀ ਕਮਾਈ ਨਾਲ ਸਾਡਾ ਮਨ ਉਸ ਵਾਹਿਗੁਰੂ ਦੇ ਨਾਮ ਵਿੱਚ ਨਿਵਾਸ ਕਰਦਾ ਹੈ। ਨਾਨਕ ਸੱਚ ਭਾਂਡਾ ਜਿਸ ਸ਼ਬਦ ਪਿਆਸ। ਤੇ ਤੀਸਰੇ ਨਾਨਕ ਇਹ ਫਰਮਾਉਂਦੇ ਨੇ ਕਿ ਜਿਸ ਦੇ ਅੰਦਰ ਉਸ ਵਾਹਿਗੁਰੂ ਦੇ ਸ਼ਬਦ ਦੀ ਪਿਆਸ ਜਾਗਦੀ ਹੈ, ਉਸ ਦੇ ਅੰਦਰ ਫਿਰ ਜਿਹੜਾ ਉਹ ਸੱਚ ਦਾ ਤੇ ਉਸ ਭਾਂਡੇ ਦੇ ਵਿੱਚ, ਸੱਚ ਰੂਪੀ ਹਿਰਦੇ ਦੇ ਵਿੱਚ ਵਾਹਿਗੁਰੂ ਆਪ ਨਿਵਾਸ ਕਰਦੇ ਨੇ ਤੇ ਫਿਰ ਅੰਦਰ ਬਾਹਰ ਆਨੰਦ ਦੇ ਨਾਲ ਭਰ ਜਾਂਦਾ ਹੈ।
ਜੀ।
ਤਨ ਤੇ ਮਨ ਦੋਨੋਂ ਆਨੰਦ ਵਿੱਚ ਹੁੰਦੇ ਨੇ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਿਓਈ, ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ।
ਜਾਤੋ ਨਾਹੀ ਮੈਨੂੰ ਜੋਗ ਕਿਤੋ ਕੋ ਗੁਰ ਨਾਹੀ ਆਪੇ ਤਰਸ ਪਿਓ, ਨਾਨਕ ਨਾਮ ਮਿਲੇ ਤਾਂ ਜੀ ਤਨ ਮਨ ਥੀਵੇ ਹਰਿਆ
ਫਿਰ ਦੋਨੋਂ ਹੀ ਮੌਲਦੇ ਨੇ, ਤਨ ਵੀ ਤੇ ਮਨ ਵੀ।
ਤੇ ਮਨ।
ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ ਹੈ। ਇਸ ਦੇ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਸਾਨੂੰ ਆਪਣੇ ਰਾਏ ਤੇ ਸੁਝਾਅ ਭੇਜੇ ਨੇ। ਤਾਂ ਇਸ ਤਰ੍ਹਾਂ ਭੇਜਦੇ ਰਹਿਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।